ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਮੇਰਾ ਨਾਮ ਸਮੀ ਹੈ ਜੀ ਨਾਮ ਹੋ ਰਿਹਾ ਹੈ ਇਹ ਕੀ ਮਾਮਾ ਸੀ ਐਸਐਸਸੀ ਮਿਲਾਈ ਇਹ ਮਾਮਲਾ ਹੈ ਮੈਨੂੰ ਇਹ ਨਾਮ ਕੁਟਿਆ ਮਾਰਿਆ ਲੜਕੀ ਨਾਮ ਲੱਭਾ ਇਹ ਰਾਤ ਆ ਗਈ ਨਾ ਵੀ ਰਾਤ ਆ ਕੇ ਤੇ ਇਹਨਾਂ ਦੀ ਪੀਟੀ ਖਾਧੀ ਹੋਈ ਸੀ ਮੈਨੂੰ ਅੰਦਰੂ ਬੁਲਾ ਲਿਆ ਤੇ ਹੋਰ ਕਿਸੇ ਦੇ ਘਰੇ ਇੰਨੇ ਮੈਨੂੰ ਅੰਦਰ ਲੈ ਗਏ ਬੁਲਾ ਕੇ ਮੈਂ ਰੋਟੀ ਸਬ지 ਬਣਾ ਰਹੀ ਸੀ ਨਾ ਵੀ ਤੇ ਇਹ ਫਿਰ ਆਏ ਜਦੋਂ ਤੇ ਇਹਨਾਂ ਨੇ ਇਹਦੇ ਭਤੀਜੇ ਨੂੰ ਕਿਹਾ ਤੇ ਇੱਧਰ ਆ ਜਾ ਸਿਰਫ ਜਮੀਨ ਕੀ ਨਾਮ ਆਪਣੇ ਨੂੰ ਵੀ ਦੇ ਨੂੰ ਵੀ ਦੇ ਮਾਤਾ ਤੋਂ ਆਲਰੇਡੀ 3 200 ਲਾਏ ਗਏ ਉਹ ਤੋਂ ਸਾਨੂੰ ਮੇਰੇ ਲਾਏ ਗਏ ਇੱਕ ਇੱਕ ਲੱਖ ਤੇ 70000 70 ਮੇਰੇ ਇੰਜਾਮ ਛੋੜਿਆ ਗਿਆ तू ही चुके तू ही चे फिर इन्होंने मेनु ला गए बंद करता फिर चके पैसे पैसे दस कि रख आई है पैसे दस कि रख आई है मत मैं चके पुत मैं चके मेरे नाम ना इंजाम लाओ मैं कोई चीज नहीं चकी थोड़ी घड़ी तो मैं चीज ही खादी घरे कहने आल्ट

કે દે સુન કે મે સુન કે મે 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 થું ફિર ગાડા નીકળીયા મે ફિર કરાક જયા હું મે કે મે નહીં કે તુ મેને ના દોશી બનાઓ મેને ના મારઓ ના માર ફારી રાત રખ્યા ઇનાને ખરાબ પીતે મેનુ કુટયા ઇથે મુcke મારે મેરે અજી તક ઠુઈ સહી નહીં હે એ હુણ કે ઇથે સને જાયે કી બની હુણ મેને બલા રેને ઓ કને બલાય તુ આઉ જી એસી કોઈ ਸਰ ਇਹ ਕੌਣ ਆਇਆ ਕਦੇ ਕੌਣ ਆਇਆ ਉਹ ਪੁੱਲ ਛੜਿਆ ਉਹ ਤੇ ਮਰਦਮਾਨ ਆੜੇ ਉਹ ਕਹਿੰਦੇ ਆ ਵੀ ਤੁਸੀਂ ਫੈਸਲਾ ਕਰ ਲਓ ਮੈਂ ਕਿ ਮੈਂ ਨਹੀਂ ਕਰਦੀ ਫੈਸਲਾ ਮੈਂ ਜਾਣੀ ਨਹੀਂ ਕਰਦੀ ਕਹਿੰਦੇ ਪੈਸੇ ਜਵਾ ਦੇਣੇ ਆ ਮੈਂ ਕਿ ਮੈਂ ਤੇਰੇ ਪੈਸੇ ਨੂੰ ਕੁਛ ਨਹੀਂ ਕਰਦੀ ਮੇਰਾ ਹੱਕ ਮੇਰਾ ਜਾਇਦਾ ਮੇਰਾ ਇਨਤਖਾਬ ਹੋਣਾ ਚਾਹੀਦਾ ਆ ਮੇਰਾ ਪੋਤਾ ਹੈ ਇਹਦੇ ਪੈਸੇ ਦੇਖੋ ਕੀ ਆ ਜੇ ਮੇਰਾ ਹੁੰਦਾ ਮੇਰੇ ਘਰ ਦੀ ਤਲਾਸ਼ੀ ਲੈ ਇੱਕ ਮੱਖਣ ਸੀ ਦਾ ਉਹਨਾਂ ਨੂੰ ਪੁੱਲ ਨਹੀਂ ਲਿਆ ਮੈਨੂੰ ਮੱਖਣ ਕਵੇ ਕਰੇ

ਸਾਰੀਆਂ ਤਾਂ ਮਸੀਂ ਸਾਲ ਤੋਂ ਦੇ ਘਰੇ ਰਹੇ ਐ। ਅੰਜੂ ਸਾਹਿਬ ਨਾ ਕਰੀਨਾ ਬੁੜੀਆਂ ਸੀ ਘਰੇ ਸਾਰੀਆਂ। ਐਸਲੀ ਨਾਮ ਐ ਤੇ ਕਿਹੜਾ ਸਵਾ? ਹਰਜੀਵਨ ਸਿੰਘ ਐਸੇ ਤੋਂ ਦਾਣਾ ਕਰਾ ਲਿਆ। ਕਿਉਂ ਫੌਰਨ ਦਾ ਮਾਮਲਾ ਸੀਆ ਤੋਂ ਰਿਪੋਰਟ ਕੰਪਲੀਟ ਕੀਤੀ। ਉਹਨਾਂ ਨੇ ਵੀ ਸਾਨੂੰ ਬਲੀ ਬਣਾ ਕੇ ਰੱਖਿਆ ਕਿ ਮਾਮਲਾ ਸੀਆ ਉੱਤੇ ਹੀ ਕਰ ਬੈਠੇ। ਹਾਂਜੀ 20 21 ਦੀ ਦਰਵਾਨੀ ਰਾਤ ਨੂੰ ਜਰਨੈਲ ਸਿੰਘ ਪੁੱਤਰ ਹਰੀ ਸਿੰਘ ਗਲੀ ਨੰਬਰ 22 ਅਮਰਪੁਰਾ ਵਸਤੀ ਇਹਨਾਂ ਦੇ ਘਰੇ ਕੋਈ ਫੈਕਸ਼ਨ ਸੀਗਾ ਮੈਰਿਜ ਸੀਗੀ। ਉਦੋਂ ਚ ਉਹਨਾਂ ਨੇ ਕੰਮਧੰਦੇ ਲਈ ਆਪਦੇ ਘਰੇ ਬੁਲਾਈ ਸੀ ਸ਼ਮੀ ਕਰਨ ਆਦੀ ਔਰਤਾਂ। ਉਹੀ ਉਹਨਾਂ ਪਰਵਾਸਤ ਦਿਨਾਂ ਵਾਲੀ ਐ ਉਸ ਤੋਂ ਬਾਅਦ ਜਦੋਂ ਉਹ ਮੈਰਿਜ ਤੋਂ ਵਾਪਸ ਆਏ ਐ ਅਗੇ ਰਾਤ ਨੂੰ ਫਰੀਵਰ 1:30 ਵਜੇ ਦੇ ਕਰੀਬ ਆਏ ਹੋ ਉੱਥੋਂ ਉਹਨਾਂ ਨੂੰ ਉਹਨਾਂ ਨੇ ਪਤਾ ਲੱਗਿਆ ਵੀ ਕਦੇ ਸਾਡੇ ਘਰੇ ਚੋਰੀ ਹੋ ਗਈ 1,70,000 ਰੁਪਏ ਉਹਦੇ ਸਬੰਧ ਤੇ ਉਹਨਾਂ ਨੇ ਕੰਪਲੇਨਟ ਵੀ ਕੀਤੀ ਸੀ ਉਹਨਾਂ ਨੇ ਸ਼ਮੀ ਕੌਰ ਤੇ ਜਿਹੜੇ ਇਲਜ਼ਾਮ ਲਾਏ ਵੀ ਸ਼ਮੀ ਕੌਰ ਕਰੇ ਸੀ ਕਿ ਤੇ ਸਾਡਾ ਇਹਨਾਂ ਦੇ ਪੈਸਾ ਚੋਰੀ ਹੋ ਜਿਹੜੀ ਔਰਤਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ ਉਹ ਤੇ ਖੁਦ ਮੰਨਿਆ ਵਿਅਕਤੀ ਜਿਹਦੇ ਘਰੇ ਚੋਰੀ ਹੋਈ ਆ ਵੀ ਅਸੀਂ ਪੁਲਿਸ ਨੂੰ ਕਿਹਾ ਸੀ ਉਹ ਕੰਦੇ ਜੀ ਰਾਤ ਨੂੰ ਰੱਖ ਲੋ ਤੇ ਐਮ ਸੀ ਵੀ ਸੀਗਾ ਵੀ ਅਸੀਂ ਸਾਰੇ ਦਾਤਾ ਔਰਤਾਂ ਨੂੰ ਰੱਖਿਆ ਕਰੀ ਨਹੀਂ ਜਿਹੜੀ ਬੰਦੀ ਬਣਾ ਲਈ ਉਹਦੇ ਦਾਖਲ ਹੋਈ ਸੀ ਲੇਡੀਜ਼ ਉਹ ਅਸੀਂ ਉਹਦਾ ਬਿਆਨ ਲਿਖਿਆ ਗਿਆ ਬਿਆਨ ਦੇ ਮੁਤਾਬਕ ਉਹ ਡਾਕਟਰ ਨੇ ਇੰਨਾ ਕੁ ਪੇਨ ਲਿਖਿਆ ਕਿ ਲਾਭ ਦੇ ਉਹਦੇ ਪੇਨ ਹੈਗੀ ਔਰ ਕੋਈ ਸਾਟ ਹੈ ਨਹੀਂ ਸੀਗੀ ਜਿਹੜੀ ਬੰਦੀ ਬਣਾਉਣ ਵਾਲੀ ਗੱਲ ਹੈ ਇਹਦੇ ਸਬੰਧ ਵਿੱਚ ਅਸੀਂ ਪੜਤਾਲ ਕਰ ਰਹੇ ਆ ਕਿ ਵੈਰੀਫਾਈ ਕਰੀ ਜੰਨੇ ਆ ਜੇ ਕੋਈ ਕਾਨੂੰਨ ਅਨੁਸਾਰ ਗੱਲ ਵੀ ਬਣਦੀ ਹੋਈ ਤਾਂ ਅਸੀਂ ਜ਼ਰੂਰ ਕਰਾਂਗੇ ਪਰ ਉਹ ਵੀ ਜਿਹੜਾ ਖੁਦ ਮੰਨ ਰਿਹਾ ਕਿ ਅਸੀਂ ਭਾਈ ਸੀਗੇ ਇਹ ਅਸੀਂ ਉਹਨਾਂ ਕਰਦੇ ਭਾਈ ਸੀ ਕੋਈ ਨਹੀਂ ਸਕਿਆ ਕੋਈ ਸੀ ਸੋਦਾ ਤਾਂ ਕੋਈ ਭਾਈ ਨਹੀਂ ਨਹੀਂ ਜੀ ਸਾਡੀ ਬਰਤਾਲ ਦਰਾਂਲੇ ਗੱਲ ਨਹੀਂ ਆਈ ਦੇਖੋ ਇਸ ਤਰ੍ਹਾਂ ਦੀ ਹੈਗੀ ਇਹ ਗੱਲ ਅਸੀਂ ਫਿਰ ਵੀ ਉਹ ਵੀ ਵੈਰੀਫਾਈ ਕਰ ਲਾਂਗੇ ਇੱਕ ਸਰ ਵਰਤਮਾਨ ਚੌਂਕੀ ਦਾ ਮਾਮਲਾ ਜਿਹੜੀ ਔਰਤ ਨੂੰ ਗੰਦੀ ਬਣਾ ਕੇ ਰੱਖਿਆ ਗਿਆ ਅਸੀਂ ਕੱਲ ਐਸਐਸਪੀ ਸਾਹਿਬ ਨੂੰ ਮਿਲੇ ਸੀ ਉਹਨਾਂ ਵੱਲੋਂ ਰੋਪ ਲਗਾਏ ਜਾ ਰਹੇ ਵੀ ਕਾਰਵਾਈ ਨਹੀਂ ਭਾਈ ਨਹੀਂ ਕਾਰਵਾਈ ਨੂੰ ਉਸ ਬੰਦੀ ਜਿਹੜਾ ਅਸੀਂ ਉਹਦਾ 21 23 8 2025 ਨੂੰ ਉਹਦਾ 323 ਦਾ ਬਿਆਨ ਲਿਖਿਆ ਹੋਇਆ ਉਸ ਬੰਦੀ ਰਿਪੋਰਟ ਦਰਜ ਕੀਤੀ ਹੋਈ ਹੈ ਤੇ ਉਹਦਾ ਪੱਖ ਸੁਣਨ ਲਈ ਦੂਸਰੀ ਪਾਰਟੀ ਵੱਲੋਂ ਵੀ ਇੱਕ ਦਰਖਾਸਤ ਆਈ ਸੀ ਜਿਸ ਵਿੱਚ ਉਹਨਾਂ ਨੇ ਅਲੀਗੇਸ਼ਨ ਲਾਇਆ ਸੀ ਵੀ ਇਸ ਲੇਡੀ ਨੇ 1,70,000 ਰੁਪਏ ਦੀ ਚੋਰੀ ਕੀਤੀ ਹੈ। ਦੋਨਾਂ ਤਰ੍ਹਾਂ ਵੱਲੋਂ ਦਰਖਾਸਤਾਂ ਜਾਂ ਕੰਪਲੇਂਟਾਂ ਆਈਆਂ ਹੋਈਆਂ। ਉਸ ਬੰਦੀ ਪੜਤਾਲ ਚੱਲ ਰਹੀ ਹੈ। ਉਹ ਲੇਡੀ ਨੂੰ ਵੀ ਦੋ ਤਿੰਨ ਵਾਰੇ ਥਾਣੇ ਬੁਲਾਇਆ ਗਿਆ ਵੀ ਤੁਸੀਂ ਪੜਤਾਲ ਸ਼ਾਮਲ ਹੋ ਪਰ ਨਹੀਂ ਆਈ। ਤੋਂ ਦੋਨਾਂ ਤਰ੍ਹਾਂ ਨੂੰ ਬੁਲਾ ਕੇ ਜਾਂਚ ਕਰਕੇ ਕਾਨੂੰਨ ਦੇ ਮਤਲਬ ਅਕੋਜ ਬੰਦੀ ਕਾਰਵਾਈ ਕੀਤੀ ਜਾਵੇਗੀ। ਚੋਰੀ ਕੀਤੀ ਹੋਵੇ ਜੀ ਚਲੋ ਬਣ ਲਿਆ। ਪਰ ਜੇ ਉਹਨਾਂ ਨੂੰ ਕਿਡਨੈਪ ਕਰਨ ਦਾ ਕੋਈ ਇਜਾਜ਼ਤ ਹੈਗੀ ਕਾਨੂੰਨ ਨੂੰ ਹੱਥ ਲਾਣ ਦੀ। ਨਹੀਂ ਉਹ ਹੈ ਨਹੀਂ ਪਰ ਉਹਨਾਂ ਦੇ ਰੋਪੀ ਹੈਗਾ ਉਹ ਖੁਦ ਮੰਨ ਰਿਹਾ ਹੈਗਾ ਵੀ ਅਸੀਂ 3 ਵਜੇ ਤੱਕ ਬਾਹ ਕੇ ਰੱਖੀ ਹੈ ਇਹ ਐਸਏ ਨੇ ਸਾਨੂੰ ਕਿਹਾ ਹੈਗਾ ਜੇ ਰਿਪੋਰਟ ਦਿੱਤੀ ਵੀ ਤੁਸੀਂ ਇੱਥੇ ਰੱਖੋ ਤੁਸੀਂ ਰਾਤ ਨੂੰ ਲੈ ਜਾ ਜੇ ਸਾਡੀ ਤਫਤੀਸ਼ ਜਾਂ ਜਾਂਚ ਦੇ ਵਿੱਚ ਇਹ ਜੀ ਗੱਲ ਸਾਹਮਣੇ ਹੋ ਗਈ ਤਾਂ ਕਾਨੂੰਨ ਦੇ ਮਤਲਬ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ